ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਤੇ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਉੱਤੇ ਸونو ਗਿਆਨੀ ਹਰਪ੍ਰੀਤ ਸਿੰਘ ਤੋਂ ਅੱਜ ਦੇ ਦਿਨ ਦਾ ਮਹਾਨ ਇਤਿਹਾਸ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦਾ ਦਿਨ ਸਿੱਖ ਇਤਿਹਾਸ ਦੇ ਵਿੱਚ ਬੜਾ ਅਹਿਮ ਮਹੱਤਵਪੂਰਨ ਸਥਾਨ ਰੱਖਦਾ ਹੈ ਚਮਕੌਰ ਸਾਹਿਬ ਦੀ ਉਹ ਪਾਵਨ ਪਵਿੱਤਰ ਧਰਤੀ ਜਿੱਥੇ ਅੱਜ ਦੇ ਦਿਨ 1704 ਦੇ ਵਿੱਚ ਇੱਕ ਹੌਲਨਾਕ ਸਾਕੇ ਵਰਤਿਆ ਜਿਸ ਨੇ ਉਸ ਵਕਤ ਦੀ ਲੋਕਾਈ ਨੂੰ ਹੀ ਨਹੀਂ ਬਲਕਿ ਅੱਜ ਵੀ ਜਿਹੜਾ ਉਸ ਸਾਕੇ ਦਾ ਇਤਿਹਾਸ ਪੜਦਾ ਉਹਨੂੰ ਹਲਾ ਕੇ ਰੱਖਦਾ ਹੈ ਦੁਨੀਆ ਦੀ ਸਭ ਤੋਂ ਅਸਾਵੀ ਜੰਗ ਚਮਕੌਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਲੜੀ ਗਈ ਜਿੱਥੇ ਇੱਕ ਪਾਸੇ 10 ਲੱਖ ਦੀ ਗਿਣਤੀ ਹੈ ਦੁਸ਼ਮਣ ਦੀ ਜਿਹਦੇ ਵਿੱਚ ਦਿੱਲੀ ਦਾ ਸੂਬੇਦਾਰ ਫੌਜ ਲੈ ਕੇ ਸ਼ਾਮਲ ਹੈ ਸਰਹੰਦ ਦਾ ਫੌਜਦਾਰ ਫੌਜ ਲੈ ਕੇ ਸ਼ਾਮਲ ਹੈ ਲਾਹੌਰ ਸ਼ਾਮਲ ਹੈ ਮਲਤਾਨ ਸ਼ਾਮਲ ਹੈ ਪਸ਼ਾਵਰ ਸ਼ਾਮਲ ਹੈ ਪਹਾੜੀ ਰਾਜੇ ਸ਼ਾਮਲ ਨੇ ਉੱਥੇ ਬਹੁਤ ਸਾਰਾ ਮੁਲਖਈਆ ਜਿਹੜਾ ਜਿਹਾਦ ਦੇ ਹੈਦਰੀ ਝੰਡੇ ਥੱਲੇ ਇਕੱਠਾ ਹੋ ਕੇ ਇਸ ਪੀੜ ਦੇ ਵਿੱਚ ਸ਼ਾਮਲ ਹੋਇਆ ਉਹ ਵੀ ਨਾਲ ਹੈ। ਔਰ ਬਹੁਤ ਸਾਰੇ ਐਸੇ ਲੋਕ ਜਿਨ੍ਹਾਂ ਨੂੰ ਲਾਲਚ ਦਿੱਤੇ ਗਏ ਨੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਬਹੁਤ ਧਨ ਪਦਾਰਥ ਹੈ। ਉਸ ਧਨ ਪਦਾਰਥ ਦੇ ਵਿੱਚ ਤੁਹਾਨੂੰ ਹਿੱਸਾ ਮਿਲੇਗਾ। ਲਾਲਚ ਵੱਸ ਲੋਕ ਜਿਹੜੇ ਲੁਟੇਰੇ ਬਿਰਤੀ ਦੇ ਧਾਰਨੀ ਹੈ ਉਹ ਵੀ ਇਸ ਸਪੀਡ ਦੇ ਵਿੱਚ ਸ਼ਾਮਲ ਹੈ। ਤੇ ਦੂਜੇ ਪਾਸੇ ਚਮਕੌਰ ਦੀ ਗੜੀ ਦੇ ਵਿੱਚ ਕੌਣ ਹੈ? ਕੇਵਲ ਤਨਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹੀ ਉਹਨਾਂ ਦੇ ਦੋ ਵੱਡੇ ਸਹਬਜ਼ਾਦੇ ਸਹਬਜ਼ਾਦਾ ਅਜੀਤ ਸਿੰਘ ਜੀ ਸਹਬਜ਼ਾਦਾ ਜੁਝਾਰ ਸਿੰਘ ਜੀ ਔਰ ਪ੍ਰਾਣਾ ਤੋਂ ਪਿਆਰੇ ਸਿੰਘ ਜਿਨ੍ਹਾਂ ਦੀ ਗਿਣਤੀ 40 ਕੁ ਦੇ ਕਰੀਬ ਹੈ ਜੰਗ ਹੋਈ ਇਸ ਜੰਗ ਦੇ ਵਿੱਚ ਜਿੱਥੇ ਸਤਗੁਰਾਂ ਦੇ ਪ੍ਰਾਣੀ ਪਿਆਰਾਂ ਤੋਂ ਪਿਆਰੇ ਦੁਲਾਰੇ ਸਿੰਘਾਂ ਨੇ ਸ਼ਹਾਦਤ ਪ੍ਰਾਪਤ ਕੀਤੀ ਬੜੀ ਸੂਰਬੀਰਤਾ ਦੇ ਨਾਲ ਲੜਦੇ ਆਂ ਬੜੀ ਹਿੰਮਤ ਦੇ ਨਾਲ ਲੜਦੇ ਆਂ ਉੱਥੇ ਅੱਜ ਸਹਬਜ਼ਾਦਾ ਬਾਬਾ ਅਜੀਤ ਸਿੰਘ ਜੀ ਸਹਬਜਾਦਾ ਬਾਬਾ ਜੁਝਾਰ ਸਿੰਘ ਜੀ ਉਹਨਾਂ ਦੀ ਵੀ ਲਾਸਾਨੀ ਅਦੁੱਤੀ ਸ਼ਹਾਦਤ ਅੱਜ ਦੇ ਦਿਨ ਚਮਕੌਰ ਦੇ ਸਥਾਨ ਦੇ ਉੱਤੇ ਹੋਈ ਸੰਸਾਰ ਦੀ ਇਹ ਨਾਂ ਭੁੱਲਣ ਯੋਗ ਜੰਗ ਹੈ ਜਿੰਨਾ ਵੀ ਦੁਨੀਆ ਦੇ ਵਿੱਚ ਜੰਗਾਂ ਦਾ ਇਤਿਹਾਸ ਹੈ ਉਹਦੇ ਵਿੱਚੋਂ ਸਰਵੋਪਰੀ ਸਰਵੋਤਮ ਇਸ ਜੰਗ ਦਾ ਇਤਿਹਾਸ ਹੈ ਜਿਹੜਾ ਵੱਡੇ ਵੱਡੇ ਜੰਗ ਲੜਨ ਵਾਲੀ ਜਰਨੈਲਾਂ ਨੂੰ ਵੀ ਅੱਜ ਜਿਹੜਾ ਹੈ ਉਹ ਸੂਚੀ ਪਾ ਦਿੰਦਾ ਹੈ ਕਿ ਕਿਸ ਤਰ੍ਹਾਂ ਇਹ ਜੰਗ ਲੜੀ ਗਈ। ਜਿਸ ਤਰ੍ਹਾਂ ਚਾਲੀ ਸਿੰਘ ਧੰਗੂ ਗੋਬਿੰਦ ਸਿੰਘ ਪਾਤਸ਼ਾਹ ਦੀ ਅਗਵਾਈ ਦੇ ਵਿੱਚ ਤੇ ਦੋ ਸਹਬਜ਼ਾਦਿਆਂ ਨੇ ਇਸ ਜੰਗ ਦੇ ਵਿੱਚ ਸ਼ਹਾਦਤਾਂ ਪ੍ਰਾਪਤ ਕਰਕੇ ਵੀ ਅਦੁੱਤੀ ਜਿਹੜੀ ਹੈ ਉਹ ਫਤਿਹ ਹਾਸਲ ਕੀਤੀ। ਜਿੱਤ 10 ਲੱਖ ਨੂੰ ਨਹੀਂ ਹੋਈ। ਜਿੱਤ ਨੇ ਧੰਗੂ ਗੋਬਿੰਦ ਸਿੰਘ ਪਾਤਸ਼ਾਹ ਦੇ ਕਦਮਾਂ ਦੇ ਉੱਤੇ ਨਮਸਕਾਰ ਕੀਤੀ। ਔਰੇ ਜੰਗ ਸਾਨੂੰ ਸਿਖਾਉਂਦੀ ਹੈ ਕਿ ਜੰਗਾ ਜਤਨ ਲਈ ਬਹੁ ਗਿਣਤੀ ਦੀ ਜ਼ਰੂਰਤ ਨਹੀਂ ਹੁੰਦੀ ਜੰਗਾ ਜਤਨ ਲਈ ਅਕਾਲ ਪੁਰਖ ਦੀ ਕਿਰਪਾ ਗੁਰੂ ਦੇ ਸਾਥ ਦੀ ਲੋੜ ਹੁੰਦੀ ਹੈ ਜੰਗਾ ਜਤਨ ਲਈ ਹੌਸਲੇ ਦੀ ਲੋੜ ਹੁੰਦੀ ਹੈ ਜੰਗਾ ਜਤਨ ਲਈ ਦਲੇਰੀ ਦੀ ਲੋੜ ਹੁੰਦੀ ਹੈ ਜੰਗਾ ਜਤਨ ਦੇ ਲਈ ਸਮਰਪਣ ਭਾਵਨਾ ਗੁਰੂ ਦੇ ਉੱਪਰ ਜਿਹੜਾ ਹੈ ਇਹ ਹੋਣੀ ਬੜੀ ਲਾਜ਼ਮੀ ਹੁੰਦੀ ਹੈ ਅੱਜ ਵੀ ਭਾਵੇਂ ਅਸੀਂ ਸੰਸਾਰ ਦੇ ਵਿੱਚ ਬੜੀ ਘਟ ਗਿਣਤੀ ਦੇ ਵਿੱਚ ਆ ਪਰ ਜੇ ਸਾਡਾ ਭਰੋਸਾ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੇ ਹੈ ਸਾਡਾ ਵਿਸ਼ਵਾਸ ਆਪਣੇ ਸਤਿਗੁਰੂ ਦੇ ਉੱਤੇ اٹੋਟ ਹੈ ਸਾਡਾ ਪਿਆਰ ਸਤਿਗੁਰੂ ਦੇ ਨਾਲ ਹੈ ਸਾਡੀ ਸਮਰਪਣ ਭਾਵਨਾ ਜਿਹੜੀ ਹੈ ਉਹ ਸਤਿਗੁਰੂ ਦੇ ਨਾਲ ਹੈ ਤੇ ਅੱਜ ਵੀ ਜੰਗਾਂ ਜਿੱਤਣੀਆਂ ਜਿਹੜੀਆਂ ਹੈ ਉਹ ਕੋਈ ਔਖੀਆਂ ਨਹੀਂ ਹੈ ਜੰਗਾਂ ਜਿੱਤੀਆਂ ਜਾਂਦੀਆਂ ਨੇ ਸਿਰਫ ਤੇ ਸਿਰਫ ਗੁਰੂ ਦਾ ਸਾਥ ਨਾਲ ਹੋਣਾ ਜਿਹੜਾ ਇਹ ਬੜਾ ਜ਼ਰੂਰੀ ਹੋ ਚਾਹੀਦਾ ਹੈ ਮੈਂ ਅੱਜ ਉਹਨਾਂ ਪੁਰਾਣਾਂ ਤੋਂ ਸਤੂਗੁਰਾਂ ਦੇ ਜਿਹੜੇ ਪਿਆਰੇ ਸਿੰਘ ਸੀ ਉਹਨਾਂ ਦੀ ਸ਼ਹਾਦਤ ਔਰ ਸਹਬਜ਼ਾਦਾ ਬਾਬਾ ਅਜੀਤ ਸਿੰਘ ਜੀ ਸਹਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਦੀ ਸ਼ਹਾਦਤ ਨੂੰ ਨਮਨ ਕਰਦਾ ਹੈ ਇਹ ਸ਼ਹਾਦਤ ਹਮੇਸ਼ਾ ਸਾਨੂੰ ਪ੍ਰੇਰਣਾ ਦਿੰਦੀ ਹੈ ਸਾਨੂੰ ਹੌਸਲੇ ਦੇ ਨਾਲ ਲੜਨਾ ਸਿਖਾਉਂਦੀ ਹੈ ਸਾਨੂੰ ਡਟਣਾ ਸਿਖਾਉਂਦੀ ਹੈ ਸਾਨੂੰ ਜੂਝਣਾ ਸਿਖਾਉਂਦੀ ਹੈ ਸਾਨੂੰ ਸੰਘਰਸ਼ ਕਰਨਾ ਸਿਖਾਉਂਦੀ ਹੈ ਸਿੱਖ ਤਾਂ ਜਿਉਂਦਾ ਹੀ ਸੰਘਰਸ਼ ਕਰਕੇ ਹੈ ਸੰਘਰਸ਼ ਹੈ ਤੇ ਸਿੱਖ ਦਾ ਜੀਵਨ ਚੱਲਦਾ ਹੈ ਤੰਗਾਰਸ਼ ਖਤਮ ਤੇ ਸਿੱਕੇ ਦੇ ਜੀਵਨ ਦੇ ਵਿੱਚ ਖੜੋਤ ਆ ਜਾਂਦੀ ਹੈ। ਤਾਂ ਇਹਨਾਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਪ੍ਰੇਰਣਾ ਲੈ ਕੇ ਖਾਸ ਤੌਰ ਦੇ ਉੱਤੇ ਨੌਜਵਾਨ ਆਪਾਂ ਅੱਗੇ ਵਧিয়ে। ਪੰਥ ਤਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਸਿਰਜਿਆ ਹੈ। ਬੇਮਿਸਾਲ ਲਾ ਮਿਸਾਲ ਹੈ। ਇਕੱਠੇ ਹੋਈਏ। ਔਰ ਇਕੱਠੇ ਹੋ ਕੇ ਹਮਲਾ ਮਾਰੀਏ। ਜੋ ਸਾਡੇ ਸਾਹਮਣੇ ਚੁਣੌਤੀਆਂ ਨੇ, ਉਹਨਾਂ ਚੁਣੌਤੀਆਂ ਦਾ ਮੁਕਾਬਲਾ ਕਰੀਏ। ਗੁਰੂ ਕਿਰਪਾ ਕਰੇਗਾ। ਸਾਡੀ ਫਤਿਹ ਹੋਏਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ